ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤਾਂ ਦੋਸਤੋ, ਕਿਵੇਂ ਹੋ ਜੀ ਤੁਸੀਂ? ਅੱਜ ਦੀ ਵੀਡੀਓ ਸਾਡੀ ਹੋਵੇਗੀ ਦੋ ਤਿੰਨ ਬਾਜ਼ਾਰਾਂ ਦੀ। ਤਾਂ ਚਲੋ ਜੀ, ਸਭ ਤੋਂ ਪਹਿਲਾਂ Ludhianae De ਜੋਧੇਵਾਲ ਬਸਤੀ ਦੇ ਬਾਜ਼ਾਰ ਤੋਂ ਕਰਦੇ ਹਾਂ ਜੀ Start. ਆਹ ਹੈ ਜੀ ਬਸਤੀ ਜੋਧੇਵਾਲ ਦਾ ਚੌਂਕ। ਹੁਣ ਇਸ ਦਾ ਚੌਂਕ ਦਾ ਨਾਮ ਰੱਖ ਦਿੱਤਾ ਹੈ ਜੀ ਸ਼੍ਰੀ ਗੁਰੂ ਰਵਿਦਾਸ ਜੀ ਚੌਂਕ। ਬਸ ਇਸ ਦੇ ਨਾਲ ਹੀ ਇੱਥੇ ਜੁੱਤੀਆਂ ਦੀ ਦੁਕਾਨ ਹੈ ਜੀ, ਜਿੱਥੇ ਕਿ ਜੀ ਜੁੱਤੀਆਂ ਇੱਕ ਸੌ ਪੱਚੀ ਰੁਪਏ ਤੋਂ Start ਹੋ ਜਾਂਦੀਆਂ ਜੀ। ਹਾਂਜੀ, ਆਹ ਜਿਹੜੀ ਫੈਂਸੀ ਜੁੱਤੀ ਤੁਸੀਂ ਦੇਖ ਰਹੇ ਹੋ, ਅੰਗੂਠੇ ਵਾਲੀ ਚੱਪਲ, ਗਰਮੀਆਂ ਵਾਲਾ ਸਾਰਾ ਇੱਥੇ ਸਟਾਕ ਪਿਆ ਹੋਇਆ ਹੈ ਜੀ। ਆਹ ਵੀ ਥੋੜੀ ਫੈਂਸੀ ਵਾਲੀ ਹੈ, ਆਹ ਵਾਲੀ ਵੀ ਪਲਾਸਟਿਕ ਦੀ ਹੈ। ਆਹ ਵਾਲੀ ਸੌ ਰੁਪਏ ਦੀ ਸੀਗੀ, ਕਿਉਂਕਿ ਇਸ ਵਿੱਚ ਥੋੜਾ ਜਿਹਾ ਮਤਲਬ ਨੁਕਸ ਹੈ, ਉਹ ਤੁਸੀਂ ਅੱਗੇ ਵੀਡੀਓ ਵਿੱਚ ਦੇਖੋ। ਤਾਂ ਦੇਖੋ ਜੀ, ਕਾਫੀ ਮਤਲਬ ਅੱਛੀ ਵਧੀਆ ਕੁਆਲਿਟੀ ਵਾਲੀਆਂ ਚੱਪਲਾਂ ਪਈਆਂ ਸੀਗੀਆਂ ਜੀ। ਇੱਕ ਸੌ ਪੱਚੀ ਪੱਚੀ ਰੁਪਏ ਤੋਂ ਇੱਥੇ ਆ ਵਾਲੀਆਂ ਗਰਮੀਆਂ ਵਾਲੀਆਂ ਚੱਪਲਾਂ, ਸਲੀਪਰ, ਸੈਂਡਲ, ਅੰਗੂਠੇ ਵਾਲੀਆਂ, ਆਹ ਵਾਲੀਆਂ ਹੀਲ ਵਾਲੀਆਂ ਹੋਈਆਂ, ਆਹ ਥੋੜ੍ਹੀਆਂ ਬੰਦ ਵਾਲੀਆਂ ਪਿੱਛੇ ਤੇ ਜਿਹੜੀਆਂ ਖੁੱਲੇ ਮੂੰਹ ਵਾਲੀਆਂ ਹੁੰਦੀਆਂ ਉਹ ਵਾਲੀਆਂ, ਤੇ ਆ ਇਸ ਤਰ੍ਹਾਂ ਮਤਲਬ ਹੀਲ, ਥੋੜੀ ਜਿਹੀ ਹੀਲ ਵਾਲੇ, ਇਹ ਸਾਰੀਆਂ ਜੀ ਇੱਥੇ ਇੱਕ ਸੌ ਪੱਚੀ ਪੱਚੀ ਰੁਪਏ ਦੀਆਂ ਸੇਲ ਵਿੱਚ ਲੱਗੀਆਂ ਹੋਈਆਂ ਨੇ ਜੀ। ਤਾਂ ਜੀ ਬਸ ਦੋ ਤਿੰਨ ਦੁਕਾਨਾਂ ਛੱਡ ਕੇ ਹੀ ਇਹ ਵਾਲੀ ਦੁਕਾਨ ਹੈ ਜੀ। ਜੋਧੇਵਾਲ ਬਸਤੀ ਦਾ ਬਾਜ਼ਾਰ ਵੀ ਬਹੁਤ ਹੀ ਮਸ਼ਹੂਰ ਬਾਜ਼ਾਰ ਹੈ ਤੇ ਇੱਥੇ ਸੇਲਾਂ ਲੱਗਦੀਆਂ ਹੀ ਰਹਿੰਦੀਆਂ ਨੇ, ਬਟ ਉਰੇ ਸਭ ਤੋਂ ਵੱਧ ਸੇਲ ਜੀ ਸੰਡੇ ਨੂੰ ਲੱਗਦੀ ਹੈ। ਤਾਂ ਅਗਰ ਕਿਸੇ ਮੇਰੇ ਭੈਣ ਵੀਰ ਨੇ ਇੱਥੋਂ ਸ਼ੋਪਿੰਗ ਕਰਨੀ ਹੈ ਤਾਂ ਤੁਸੀਂ ਸਿਰਫ ਸੰਡੇ ਨੂੰ ਹੀ ਆਓ, ਤੇ ਆਓ ਸਿਰਫ ਬਾਅਦ ਦੁਪਹਿਰ, ਕਿਉਂਕਿ Ludhianae De ਬਾਜ਼ਾਰਾਂ ਵਿੱਚ ਰਸ਼ ਹੁਣ ਮਤਲਬ ਬਾਅਦ ਦੁਪਹਿਰ ਹੀ ਪੈਂਦਾ ਏ। ਦੁਪਹਿਰ ਤੱਕ ਇੱਥੇ ਗਾਹਕ ਬਿਰਲਾ ਬਿਰਲਾ ਹੀ ਹੁੰਦਾ ਏ। ਅੱਜ ਤਾਂ ਮੌਸਮ ਥੋੜਾ ਠੰਡਾ ਸੀਗਾ, ਉਸ ਵਜ੍ਹਾ ਕਰਕੇ ਥੋੜੀ ਜਿਹੀ ਇੱਥੇ ਚਹਿਲ ਪਹਿਲ ਹੈ। ਤਾਂ ਜੀ ਆਹ ਜਿਹੜੇ ਦੁਪੱਟੇ ਟੰਗੇ ਹੋਏ ਨੇ, ਇਹ ਜੀ ਉਰੇ ਇੱਕ ਸੌ ਤੀਹ ਤੀਹ ਰੁਪਏ ਤੋਂ Start ਹੋ ਜਾਂਦੇ ਆ ਜੀ। ਹਾਂਜੀ, ਤਾਂ ਦੇਖੋ ਇਹਦੇ ਵਿੱਚ ਸੌ ਸੌ ਰੁਪਏ ਵਾਲੇ ਵੀ ਹੈਗੇ ਹੈ ਤੇ ਇੱਕ ਸੌ ਤੀਹ ਤੀਹ ਰੁਪਏ ਵਾਲੇ ਵੀ ਹੈਗੇ ਆ, ਜਿਨ੍ਹਾਂ ਉੱਪਰ ਕਢਾਈ ਹੈ ਜਾਂ ਕੋਈ ਵਰਕ ਹੋਇਆ ਵਾ ਜੀ ਇਸ ਤਰ੍ਹਾਂ। ਤਾਂ ਚਲੋ ਜੀ, ਹੁਣ ਅਸੀਂ ਇਸੇ ਪਾਸੇ ਅੱਗੇ ਜਾਵਾਂਗੇ, ਜਿੱਥੇ ਕਿ ਜੀ ਆਹ ਟੀ ਸ਼ਰਟਾਂ ਦੀਆਂ ਸੇਲਾਂ ਸੌ ਸੌ ਰੁਪਏ ਦੀਆਂ, ਡੇਢ ਸੌ ਰੁਪਏ ਦੀਆਂ ਦੋ, ਆ ਬੂਟ ਬੂਟ ਹੋਏ, ਜੈਂਟਸ ਸ਼ੂਜ਼ ਹੈ, ਇਹ ਇੱਥੇ ਦੋ ਦੋ ਸੌ ਰੁਪਏ ਦੇ ਆਰਾਮ ਨਾਲ ਮਿਲ ਜਾਣਗੇ ਜੀ। ਆ ਜਿਵੇਂ ਲੋਅਰਾਂ ਹੋਈਆਂ, ਆਪਣੀਆਂ ਪੈਂਟਾਂ ਹੋਈਆਂ, ਨਿੱਕਰਾਂ ਹੋਈਆਂ ਇਸ ਤਰ੍ਹਾਂ ਦੀਆਂ। ਆਹ ਕੁੜਤਿਆਂ ਦੀ ਸੇਲ ਸੀਗੀ ਇੱਥੇ ਲੱਗੀ ਵੀ, ਇਹ ਸਿਰਫ ਉਰੇ ਸੌ ਸੌ ਰੁਪਏ ਦੀ ਸੇਲ ਲੱਗੀ ਹੋਈ ਹੈ ਜੀ। ਆ ਇੱਕ ਕੁੜਤਾ ਸੀਗਾ ਗਰੀਨ ਜੇ ਕਲਰ ਦਾ, ਤਾਂ ਕਾਫੀ ਅੱਛਾ ਸੀ, ਇਹ ਸੌ ਰੁਪਏ ਦਾ ਸੀਗਾ। ਤੇ ਆ ਇੱਕ ਸ਼ਰਾਰਾ ਸੂਟ ਹੈ ਇੱਥੇ ਡੇਢ ਸੌ ਰੁਪਏ ਦਾ ਸੀਗਾ ਇਹ। ਇਸ ਦਾ ਨਾ ਥੋੜਾ ਕਲਰ ਕੁਲਰ ਥੋੜਾ ਜਿਹਾ ਫੇਡ ਹੋਇਆ ਵਾ, ਇਸ ਕਰਕੇ ਇਹਨਾਂ ਨੇ ਇਹ ਡੇਢ ਡੇਢ ਸੌ ਰੁਪਏ ਦੇ ਇੱਥੇ ਲਗਾਏ ਹੋਏ ਨੇ। ਤੇ ਆ ਜਿਹੜੇ ਨੀਚੇ ਸੀਗਾ, ਇਹ ਸੌ ਸੌ ਰੁਪਏ ਦਾ ਢੇਰ ਲੱਗਿਆ ਹੋਇਆ ਹੈ ਜੀ। ਕਾਫੀ ਮਤਲਬ ਪੂਰਾ ਢੇਰ ਲੱਗਿਆ ਸੀਗਾ ਇਹ ਰੈਡੀਮੇਡ ਕੱਪੜਿਆਂ ਦਾ। ਤਾਂ ਜੀ ਉਸਦੇ ਬਾਅਦ ਵਿੱਚ ਆ ਜਿਵੇਂ ਤੁਹਾਨੂੰ ਇੱਥੇ ਆ ਜੁੱਤੀਆਂ, ਸੈਂਡਲ, ਇਸ ਤਰ੍ਹਾਂ ਆ ਕੱਪੜਿਆਂ ਦਾ ਢੇਰ, ਇਹ ਤਾਂ ਤੁਹਾਨੂੰ Ludhianae De ਹਰੇਕ ਬਾਜ਼ਾਰ ਵਿੱਚ ਦੇਖਣ ਨੂੰ ਮਿਲੇਗਾ, ਕਿਉਂਕਿ ਇਹ ਸੇਲ ਵਿੱਚ ਹੁੰਦੇ ਨੇ ਜੀ ਕੱਪੜੇ ਤੇ ਕਾਫੀ ਰੇਟ ਘੱਟ ਹੁੰਦਾ ਹੈ ਜੀ।
ਨਾ ਲਿਆਣੀ ਚਾਹੀਦੀ ਨਾ ਗੱਡੀ।
ਜਿਵੇਂ ਆ ਸ਼ਰਟਾਂ ਦੇਖੋ, ਇਹ ਜੀ ਡੇਢ ਡੇਢ ਸੌ ਰੁਪਏ, ਦੋ ਦੋ ਸੌ ਰੁਪਏ ਇਸ ਤਰ੍ਹਾਂ ਟੰਗੀਆਂ ਨੇ ਜੀ। ਆ ਫੋਨਸ ਦੇ ਕਵਰ ਹੋਏ, ਫੋਨ ਦੇ ਕਵਰ ਤਾਂ ਜੀ ਸਾਡੇ ਲੁਧਿਆਣੇ ਵਿੱਚ ਤੀਹ ਰੁਪਏ ਤੋਂ Start ਹੋ ਜਾਂਦਾ ਹੈ ਜੀ।
ਇਹ ਉਹੀ ਆ ਸੌ ਰੁਪਏ। ਦੇਖਣਾ ਇਹ ਪਰਸ ਤੂੰ ਇੱਥੇ ਦੇਖਣਾ ਪਰਸ ਸੌ ਰੁਪਏ ਕੁੜੀਆਂ ਵਾਲਾ।
ਤਾਂ ਦੇਖੋ ਜੀ, ਆਹ ਅੱਗੇ ਪਰਸ ਆ ਗਏ। ਇਹ ਪਰਸ ਉਰੇ ਸੌ ਸੌ ਰੁਪਏ ਦੀ ਸੇਲ ਵਿੱਚ ਲੱਗੇ ਸੀਗੇ ਸਾਰੇ।
ਆਹ ਵਾਲਾ ਦੇਖ, ਆਹ ਡਿਜ਼ਾਈਨ ਕੁੜੀਆਂ ਵਾਲਾ ਕੱਢ ਕੇ ਦਿਖਾ।
ਜਿਹੜਾ ਮਰਜ਼ੀ ਡਿਜ਼ਾਈਨ ਲਵੋ, ਆਹ ਟਾਈਗਰ ਵਾਲਾ ਲਵੋ, ਜਿਹੜਾ ਮਰਜ਼ੀ, ਸਿਰਫ ਸੌ ਸੌ ਰੁਪਏ ਦਾ ਸੀਗਾ ਇਹ।
ਤੀਹ ਰੁਪਏ
ਤਾਂ ਜੀ ਆ ਜਿਵੇਂ ਇੱਥੇ ਰੈਡੀਮੇਡ ਕੱਪੜੇ ਵੀ ਇਸ ਤਰ੍ਹਾਂ ਤੁਹਾਨੂੰ ਟੰਗੇ ਹੋਏ ਡੰਮੀਆਂ ਦੇ ਪਾਏ ਹੋਏ ਦੇਖਣ ਨੂੰ ਮਿਲਣਗੇ ਜੀ।
ਹੈ।
ਤਾਂ ਇੱਥੇ ਜੁੱਤੀਆਂ ਦੀਆਂ ਵੀ ਕਾਫੀ ਦੁਕਾਨਾਂ ਨੇ, ਜਿੱਥੇ ਕਿ ਜੀ ਕਾਫੀ ਸਮਾਨ ਸਸਤਾ ਹੈ ਜੀ।
ਆਹ ਦੇਖ ਕਿੰਨੀ ਸੋਹਣੀ ਆ ਇਹ। ਇੱਥੇ ਵੀ ਕਰਦੀ ਆ ਮਿਲ ਜਾ।
ਤਾਂ ਇੱਥੇ ਇੱਕ ਹੋਰ ਮੰਜੇ ਤੇ ਢੇਰ ਲੱਗਿਆ ਹੋਇਆ ਹੈ ਜੀ।
ਆਹ ਦੇਖ ਬੜੇ ਵਾਲੇ।
ਇਹ ਵੀ ਸੌ ਸੌ ਰੁਪਏ ਦੇ ਪਰਸ ਸੀਗੇ।
ਹਾਂ, ਉਹ ਦੇਖ ਉਧਰ ਦੂਜੇ ਜਿਹੜੇ ਤੂੰ ਕਹਿੰਦੀ।
ਦੋ ਇਹਨਾਂ ਵਿੱਚ ਵਧੀਆ ਹੁੰਦੀਆਂ, ਇੱਕ ਜੀ ਲੌਂਗ, ਇੱਕ ਜੀ ਸ਼ਾਰਟ।
ਦੇਖ ਲਈ ਕਰ ਲੈਂਦੀ ਵੀਡੀਓ ਬਣਾ ਲੈਂਦੀ ਤਾਂ ਬਸਤੀ ਦੀ ਤਾਂ ਬਣਾ ਲਈਏ।
ਤਾਂ ਦੇਖੋ ਜੀ, ਆ ਇਸ ਤਰ੍ਹਾਂ ਮਤਲਬ ਬਸਤੀ ਜੋਧੇਵਾਲ ਵਿੱਚ ਵੀ ਕਾਫੀ ਦੁਕਾਨਾਂ ਨੇ।
ਇਹ ਪਟਨਾ ਕਲੋਥ ਹਾਊਸ ਹੈ।
ਇੱਕ ਮਨਜੀਤ ਦੀ ਦੁਕਾਨ ਹੈ, ਇੱਕ ਸ਼ਰਮਾ ਕਲੋਥ ਹਾਊਸ ਹੈ, ਇੱਕ ਪਟਨਾ ਕਲੋਥ ਹਾਊਸ ਹੈ, ਜਿੱਥੇ ਕਿ ਜੀ ਕਾਫੀ ਸਮਾਨ ਕੱਪੜਿਆਂ ਦੀਆਂ ਦੁਕਾਨਾਂ ਏ।
ਨਹੀਂ ਨਹੀਂ ਕੋਈ।
ਤਾਂ ਜੀ ਹੁਣ ਅਸੀਂ ਪਹੁੰਚ ਚੁੱਕੇ ਆ ਜੀ ਫੀਲਡਗੰਜ ਦੇ ਬਾਜ਼ਾਰ ਵਿੱਚ। ਹਾਂਜੀ, ਇਹ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਜੀ ਵਾਲੀ ਜਿਹੜੀ ਮਤਲਬ ਮਸਾਲੇ ਵਾਲਾ ਬਾਜ਼ਾਰ ਹੈ, ਉਹ ਵਾਲੀ ਮਾਰਕੀਟ ਹੈ ਜੀ। ਇੱਥੇ ਜੀ ਦਸ ਰੁਪਏ, ਵੀਹ ਰੁਪਏ ਸੇਲ ਲੱਗੀ ਹੋਈ ਸੀਗੀ। ਆਹ ਵਾਲੇ ਨੇਲ ਪੇਂਟ ਵਗੈਰਾ ਹੋਏ, ਮਨਿਆਰੀ ਦਾ ਕੋਈ ਵੀ ਸਮਾਨ ਲਵੋ ਜੀ, ਇੱਥੇ ਦਸ ਰੁਪਏ, ਵੀਹ ਰੁਪਏ ਸੇਲ ਵਿੱਚ ਲੱਗਿਆ ਹੋਇਆ ਹੈ ਜੀ। ਕਾਫੀ ਮਤਲਬ ਅੱਛੀ ਕੁਆਲਿਟੀ ਦਾ ਸਮਾਨ ਹੁੰਦਾ ਹੈ, ਕਿਉਂਕਿ ਆਹੀ ਨੇਲ ਪੇਂਟ ਆਮ ਦੁਕਾਨਾਂ ਤੇ ਤੀਹ ਤੀਹ, ਚਾਲੀ ਚਾਲੀ ਰੁਪਏ ਦੀ ਮਿਲਦੀ ਹੈ ਜੀ, ਤਾਂ ਇੱਥੇ ਇਹ ਵੀਹ ਵੀਹ ਰੁਪਏ ਦੀ ਸੇਲ ਵਿੱਚ ਲਗਾਈ ਹੋਈ ਸੀਗੀ। ਤਾਂ ਦੇਖੋ ਜੀ, ਕਾਫੀ ਇੱਦਾਂ ਮਤਲਬ ਪੂਰਾ ਬਾਜ਼ਾਰ, ਜਿਵੇਂ ਤੁਸੀਂ ਸਾਬਤ ਮਿਰਚ ਦੇਖ ਰਹੇ ਹੋ, ਇਹ ਵੀ ਤੁਸੀਂ ਅਗਰ ਮਸਾਲਾ ਕਿਸੇ ਨੇ ਲੈਣਾ ਤਾਂ ਆਪ ਤੁਸੀਂ ਕੋਲ ਖੜੇ ਹੋ ਕੇ ਪਿਸਵਾ ਕੇ ਲੈ ਸਕਦੇ ਹੋ ਜੀ। ਇਹਨਾਂ ਕੋਲ ਅੰਦਰ ਮਸ਼ੀਨਾਂ ਲੱਗੀਆਂ ਹੋਈਆਂ ਨੇ ਜੀ। ਤਾਂ ਦੇਖੋ ਜੀ, ਆ ਇੱਥੇ ਆ ਬਾਲ ਹੋਏ ਕਲਰਫੁੱਲ ਵਾਲੇ, ਇਹ ਸਾਰੇ ਇੱਥੇ ਵੀਹ ਵੀਹ ਰੁਪਏ ਦੇ ਸੇਲ ਲੱਗੇ ਹੋਏ ਸੀਗੇ। ਆ ਅੰਗੂਠੀਆਂ ਸੀਗੀਆਂ ਦਸ ਰੁਪਏ, ਵੀਹ ਰੁਪਏ, ਕਲਚਰ, ਇਸ ਤਰ੍ਹਾਂ ਜੀ ਸੇਲ ਲੱਗੀ ਹੋਈ ਹੈ ਜੀ, ਕਿਉਂਕਿ ਸੇਲਾਂ ਵਿੱਚ ਵੀ ਬਹੁਤ ਜ਼ਿਆਦਾ ਇਹਨਾਂ ਨੂੰ ਦੁਕਾਨਦਾਰਾਂ ਨੂੰ ਪ੍ਰੋਫਿਟ ਹੁੰਦਾ, ਕਿਉਂਕਿ ਇਹਨਾਂ ਦੇ ਪਿੱਛੇ ਜਿਹੜੀ ਮੈਂ ਪਿਛਲੀ ਵੀਡੀਓ ਪਾਈ ਸੀਗੀ, ਉਹ ਸਾਰੀ ਦੀ ਸਾਰੀ ਹੋਲਸੇਲ ਮਾਰਕੀਟ ਦੀ ਸੀਗੀ। ਤੇ ਇਹ ਵਾਲੇ ਦੁਕਾਨਦਾਰ ਕੀ ਕਰਦੇ ਆ ਨਾ, ਬਸ ਉੱਥੋਂ ਸਮਾਨ ਖਰੀਦਣਾ ਤੇ ਇੱਥੇ ਬਾਹਰ ਇੱਦਾਂ ਸਮਾਨ ਆਪਣਾ ਸੈੱਟ ਕਰਕੇ ਲਗਾ ਲੈਂਦੇ। ਤਾਂ ਦੇਖੋ ਜੀ, ਆਹ ਕੀਰਿੰਗ ਵਗੈਰਾ ਹੋਏ ਸਾਰੇ ਇੱਥੇ ਵੀਹ ਵੀਹ ਰੁਪਏ ਸੀਗੇ। ਇੱਦਾਂ ਦੇ ਬੱਚੇ ਅੱਜ ਕੱਲ੍ਹ ਬੜੇ ਪਸੰਦ ਕਰਦੇ ਨੇ, ਆਪਣੇ ਬੈਗਾਂ ਨੂੰ, ਸਕੂਲ ਦੇ ਬੈਗਾਂ ਨੂੰ ਲਗਾ ਕੇ ਜਾਂਦੇ ਨੇ। ਤਾਂ ਦੇਖੋ ਜੀ, ਕੋਈ ਵੀ ਸਮਾਨ ਲਵੋ ਤੁਸੀਂ, ਮਤਲਬ ਮਨਿਆਰੀ ਦਾ ਸਮਾਨ ਕੁਛ ਵੀ ਜਾਂ ਫਿਰ ਥੋੜ੍ਹਾ ਬਹੁਤਾ ਸਟੇਸ਼ਨਰੀ ਨਾਲ ਰਿਲੇਟਿਡ ਸਮਾਨ ਹੈ। ਇਸ ਤਰ੍ਹਾਂ ਆਹ ਵਾਲੇ ਉਹ ਲਿਪ ਗਲੋਜ਼ ਸੀਗਾ, ਇੱਥੇ ਵੀਹ ਰੁਪਏ ਦਾ ਸੀਗਾ। ਇਸ ਤਰ੍ਹਾਂ ਬ੍ਰੇਸਲੇਟ ਹੋਏ, ਚੈਨੀਆਂ ਹੋਈਆਂ, ਉਹ ਉੱਧਰ ਫੇਸ ਵਾਸ਼ ਪਏ ਵੇ, ਆਪਣਾ ਕੋਈ ਵੀ ਆ ਵੈਟ ਵਾਈਪਸ ਹੈ, ਇਹ ਸਭ ਇੱਥੇ ਵੀਹ ਵੀਹ ਰੁਪਏ ਦੀ ਸੇਲ ਵਿੱਚ ਲੱਗੇ ਹੋਏ ਨੇ ਜੀ। ਤਾਂ ਦੇਖੋ ਜੀ, ਜਿਹੜੇ ਆਮ ਦੁਕਾਨਾਂ ਤੇ ਇਹ ਵਾਲੇ ਵੈਟ ਵਾਈਪਸ ਚਾਲੀ ਚਾਲੀ, ਪੰਜਾਹ ਪੰਜਾਹ ਰੁਪਏ ਦੇ ਮਿਲਦੇ ਨੇ, ਤੇ ਇੱਥੇ ਲੁਧਿਆਣੇ ਦੀ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਜੀ ਦੇ ਮਾਰਕੀਟ ਵਿੱਚ ਸਿਰਫ ਔਰ ਸਿਰਫ ਤੁਹਾਨੂੰ ਵੀਹ ਰੁਪਏ ਦਾ ਮਿਲੇਗਾ। ਤਾਂ ਦੇਖੋ ਜੀ, ਬਹੁਤ ਇਹਨਾਂ ਕੋਲ ਸਮਾਨ ਦੀ ਵੈਰਾਈਟੀ ਹੈ। ਐਦਾਂ ਦਾ ਛੋਟਾ ਛੋਟਾ ਸਮਾਨ ਬਹੁਤ ਜ਼ਿਆਦਾ ਏ। ਮਨਿਆਰੀ ਦਾ ਪਿਆ ਹੁਆ ਕਲਚਰ ਹੈ, ਜਵੈਲਰੀ ਹੈ, ਆਪਣਾ ਟੌਪਸ ਹੈ, ਈਅਰਿੰਗਸ ਹੈ, ਲਿਪ ਲਾਈਨਰ ਹੈ, ਨੇਲ ਕਟਰ ਹੈ। ਇੱਦਾਂ ਗਲੇ 'ਚ ਪਾਉਣ ਵਾਲੇ ਹਲਕੇ ਫੁਲਕੇ ਜੇ ਕੁੜੀਆਂ ਇਹ ਅੱਜ ਕੱਲ੍ਹ ਬੜੀਆਂ ਪਸੰਦ ਕਰਦੀਆਂ ਨੇ। ਇਸ ਤਰ੍ਹਾਂ ਦੇਖੋ, ਬੇਬੀ ਡੋਲ ਦਾ ਇੱਕ ਕੀ ਰਿੰਗ ਸੀਗਾ, ਇਹ ਵੀ ਕਾਫੀ ਮਤਲਬ ਵਧੀਆ ਸੀਗਾ, ਵੀਹ ਵੀਹ ਰੁਪਏ ਦੀ ਸੇਲ ਵਿੱਚ ਲੱਗਿਆ ਹੋਇਆ ਹੈ ਜੀ। ਤਾਂ ਦੇਖੋ ਜੀ, ਆ ਕੱਜਲ ਹੈ, ਲਾਈਨਰ ਹੈ, ਲਿਪਸਟਿਕ ਹੈ ਬਰਸ਼ ਵਾਲੀ, ਇਹ ਸਾਰੀ ਇੱਥੇ ਵੀਹ ਵੀਹ ਰੁਪਏ ਵਿੱਚ ਲੱਗੀ ਹੋਈ ਸੀਗੀ। ਤਾਂ ਦੋਸਤੋ, ਕਾਫੀ ਅੱਛੀ ਕੁਆਲਿਟੀ ਦਾ ਸਮਾਨ ਇੱਥੇ ਮੈਂ ਤੁਹਾਨੂੰ ਮਿਲ ਜਾਂਦਾ ਹੈ ਜੀ। ਤਾਂ ਦੇਖੋ, ਇੱਥੇ ਬਹੁਤ ਇਹਨਾਂ ਕੋਲ ਵੈਰਾਈਟੀ ਆ, ਲਿਪਸਟਿਕ ਹੋਈਆਂ ਬਰਸ਼ ਵਾਲੀਆਂ, ਦੇਖੋ ਆਹ ਵਾਲੇ ਪੈਕ ਹੋਏ ਨੀਮ ਵਾਲੇ ਫੇਸ ਪੈਕ, ਜਿਵੇਂ ਸਭ ਇੱਥੇ ਵੀਹ ਵੀਹ ਰੁਪਏ ਵਿੱਚ ਲੱਗੇ ਹੋਏ ਨੇ। ਆ ਰਬੜ ਬੈਂਡ ਹੋਏ, ਬਹੁਤ ਜ਼ਿਆਦਾ ਮਤਲਬ ਇਹਨਾਂ ਦੀ ਵਿਕਰੀ ਵੀ ਬਹੁਤ ਜ਼ਿਆਦਾ ਹੁੰਦੀ ਆ। ਆਹ ਦੇਖੋ ਫੈਂਸੀ ਹੇਅਰ ਬੈਂਡ, ਇਹ ਪੰਜਾਹ ਰੁਪਏ ਤੋਂ ਘੱਟ ਨਹੀਂ ਮਿਲਦਾ ਹੈਗਾ ਦੁਕਾਨਾਂ ਤੇ, ਤੇ ਇੱਥੇ ਸਿਰਫ ਵੀਹ ਰੁਪਏ ਦਾ ਲੱਗਿਆ ਹੋਇਆ ਸੀਗਾ। ਉੱਪਰ ਮੋਤੀ ਪੂਰੇ ਲੱਗੇ ਹੋਏ ਨੇ, ਇਸ ਤਰ੍ਹਾਂ ਮਤਲਬ ਮੈਟਲ ਦਾ ਬਣਿਆ ਹੋਇਆ ਸੀਗਾ। ਆਹ ਵਾਲੇ ਦੇਖੋ, ਕੁੜੀਆਂ ਦੇ ਅੱਧਾ ਗਲ 'ਚ ਪਾਉਣ ਵਾਲੇ ਤੇ ਨਾਲ ਕੰਨਾਂ ਦੇ ਸੀਗੇ, ਇਹ ਕੁੜੀਆਂ ਬੜੇ ਪਸੰਦ ਕਰਦੀਆਂ ਨੇ ਇਸ ਤਰ੍ਹਾਂ ਦਾ ਛੋਟਾ ਮੋਟਾ ਸਮਾਨ। ਇਹ ਸਿਰਫ ਇੱਥੇ ਇਹ ਵੀ ਵੀਹ ਵੀਹ ਰੁਪਏ ਵਿੱਚ ਲੱਗਿਆ ਹੋਇਆ ਸੀਗਾ। ਆ ਕੰਘੇ ਹੋਏ ਦਸ ਦਸ ਰੁਪਏ ਦੇ ਇੱਥੇ ਜੀ ਕੰਘੇ ਲੱਗੇ ਹੋਏ ਨੇ।
ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤਾਂ ਦੋਸਤੋ, ਅੱਜ ਅਸੀਂ ਪਹੁੰਚੇ ਆ ਘੰਟਾ ਘਰ ਦੀ ਮਾਰਕੀਟ ਵਿੱਚ। ਤਾਂ ਇਹ ਦੇਖੋ ਜੀ ਲੁਧਿਆਣੇ ਦਾ ਘੰਟਾ ਘਰ। ਇੱਥੇ ਤੁਹਾਨੂੰ ਇੱਧਰ ਟਿਕਟਾਂ ਵਾਲੇ ਵੀ, ਲੋਟਰੀ ਟਿਕਟ ਵਾਲੇ ਬੈਠੇ ਆਮ ਮਿਲ ਜਾਣਗੇ। ਆ ਦੇਖੋ, ਇੱਥੇ ਸਭ ਦੋ ਦੋ ਸੌ ਰੁਪਏ ਸੇਲ ਲੱਗੀ ਹੁੰਦੀ ਹੈ ਜੀ, ਡੇਲੀ ਲੱਗਦੀ ਹੈ ਸੇਲ। ਤੇ ਇੱਥੇ ਆਟੋ ਵਾਲੇ ਬਹੁਤ ਜ਼ਿਆਦਾ ਨੇ ਲੁਧਿਆਣੇ ਵਿੱਚ। ਹਾਏ ਹਾਏ, ਇੱਕ ਜੰਪ। ਤੇ ਇੱਧਰ ਹੈ ਜੀ ਆਪਣਾ ਚੌੜਾ ਬਾਜ਼ਾਰ। ਆ ਦੇਖੋ ਘੰਟਾ ਘਰ ਦੇ ਮਾਰਕੀਟ ਨਾਲ ਹੈ ਜੀ ਇੱਧਰ ਚੌੜਾ ਬਾਜ਼ਾਰ, ਬਿਲਕੁਲ ਰੇਲਵੇ ਸਟੇਸ਼ਨ ਦੇ ਨਾਲ ਹੈ ਜੀ ਇਹ ਵਾਲੀ ਮਾਰਕੀਟ। ਤਾਂ ਦੇਖੋ ਇੱਥੇ ਤੇ ਇੱਥੇ ਤੁਹਾਨੂੰ ਸਾਈਕਲਾਂ ਦੀ ਮਾਰਕੀਟ ਵੀ ਦੇਖਣ ਨੂੰ ਮਿਲੇਗੀ ਇਸ ਦੇ ਨਾਲ ਹੀ। ਆ ਦੇਖੋ, ਇੱਥੇ ਬੱਚਿਆਂ ਦੇ ਸਾਈਕਲ ਰੱਖੇ ਹੋਏ ਨੇ ਬਹੁਤ ਜ਼ਿਆਦਾ, ਛੋਟੇ ਤੋਂ ਛੋਟਾ ਸਾਈਕਲ ਔਰ ਵੱਡੇ ਤੋਂ ਵੱਡਾ ਸਾਈਕਲ ਤੁਹਾਨੂੰ ਇੱਥੇ ਬਹੁਤ ਈਜ਼ੀਲੀ ਮਿਲ ਜਾਵੇਗਾ ਜੀ। ਤਾਂ ਦੇਖੋ, ਕਾਫੀ ਪੁਰਾਣੀ ਮਾਰਕੀਟ ਹੈ ਲੁਧਿਆਣੇ ਦੀ, ਜਦੋਂ ਤੋਂ ਲੁਧਿਆਣਾ ਬਣਿਆ ਹੈ ਉਸ ਟਾਈਮ ਦਾ ਜੀ ਇਹ ਚੌੜਾ ਬਾਜ਼ਾਰ ਹੈ ਇੱਧਰ। ਤੇ ਆ ਦੇਖੋ, ਕਿਉਂਕਿ ਸਭ ਤੋਂ ਪਹਿਲਾਂ ਜਦੋਂ ਲੁਧਿਆਣਾ ਬਣਿਆ ਸੀ ਨਾ, ਉਸ ਟਾਈਮ ਉਸ ਟਾਈਮ ਚੌੜਾ ਬਾਜ਼ਾਰ ਹੀ ਹੁੰਦਾ ਸੀਗਾ। ਇਕਲੌਤੀ ਮਾਰਕੀਟ ਇਹੀ ਸੀਗੀ ਲੁਧਿਆਣੇ ਦੀ ਜਦੋਂ ਲੁਧਿਆਣਾ ਬਣਿਆ ਸੀ। ਤੇ ਹੁਣ ਦੇਖੋ, ਇੱਥੇ ਬਹੁਤ ਜ਼ਿਆਦਾ ਬਾਜ਼ਾਰ ਬਣ ਚੁੱਕੇ ਨੇ ਜੀ। ਤਾਂ ਇੱਧਰ ਆ ਗਈ ਅੱਗੇ ਆਪਣੀ ਸਾਈਕਲਾਂ ਦੀ ਮਾਰਕੀਟ। ਜੋ ਸਾਰੀਆਂ ਜਿੰਨੀਆਂ ਵੀ ਹੋਲਸੇਲ ਮਾਰਕੀਟ ਨੇ, ਉਹ ਇਸ ਮਾਰਕੀਟ ਦੇ ਨਾਲ ਨਾਲ ਹੀ ਲੱਗਦੀਆਂ ਨੇ, ਚਾਹੇ ਉਹ ਕਿਤਾਬ ਬਾਜ਼ਾਰ ਹੋਵੇ, ਅਕਾਲ ਮਾਰਕੀਟ ਹੋਵੇ, ਗਾਂਧੀ ਮਾਰਕੀਟ ਹੋਵੇ, ਆਪਣਾ ਕੇਸਰ ਬਾਜ਼ਾਰ ਹੈ, ਟਰੰਕ ਬਾਜ਼ਾਰ ਹੈ। ਕਾਫੀ ਸਾਰੀਆਂ ਹੋਲਸੇਲ ਮਾਰਕੀਟ ਨਾਲ ਲੱਗਦੀਆਂ ਨੇ ਜੀ। ਅਸੀਂ ਆਟੋ 'ਚ ਬੈਠੇ ਤੇ ਸਾਨੂੰ ਲੱਗ ਰਹੇ ਨੇ ਜੰਪ।